ਹਾਂਜੀ, ਸੁੱਖ ਬਲੌਗ 'ਚ ਤੁਹਾਡਾ ਬਹੁਤ ਬਹੁਤ welcome ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਸਾਡੇ ਨਾਲ ਜੁੜੇ ਆ, ਸਾਡੇ ਸੱਜਣ ਮਿੱਤਰ, ਭੈਣ ਭਰਾ, ਸਾਰਿਆਂ ਨੂੰ ਸਵੇਰ ਦੀ ਗੁੱਡ ਮਾਰਨਿੰਗ। ਤੇ ਸਮਾਂ ਹੋ ਗਿਆ ਜੀ ਤਕਰੀਬਨ ਸਵਾ ਸੱਤ ਦਾ, ਸਾਢੇ ਸੱਤ ਦਾ। ਤੇ ਗੱਲ ਇਹ ਆ ਵੀ ਸਾਰਿਆਂ ਤੋਂ ਸੌਰੀ ਮੰਗਦੇ ਆ ਆਪਾਂ, ਜਿੰਨੇ ਵੀ ਸਾਡੇ ਭੈਣ ਭਰਾ, ਸੱਜਣ ਮਿੱਤਰ ਦੂਰ ਨੇੜਿਓਂ ਆ, ਬਾਹਰਲੇ ਵਿਦੇਸ਼ਾਂ ਦੇਖਦੇ ਆ ਜਾਂ ਇੰਡੀਆ 'ਚੋਂ ਦੇਖਦੇ ਆ ਜਾਂ ਕਿਸੇ ਹੋਰ ਪਾਸਿਓਂ ਨਾ ਦੇਖਦੇ ਆ, ਸਾਰਿਆਂ ਤੋਂ ਸੌਰੀ ਮੰਗਦੇ। ਸੌਰੀ ਇਸ ਲਈ ਮੰਗਦੇ ਆ ਵੀ ਕੱਲ੍ਹ ਸਾਡੇ ਤੋਂ ਵਲੌਗ ਨਹੀਂ ਪਿਆ। ਵਲੌਗ ਨਾ ਪਾਉਣ ਦਾ ਕਾਰਨ ਇਹ ਆ ਵੀ ਇਹਨਾਂ ਦੀ ਮੰਮੀ ਜੀ ਜਿਹੜੇ ਨਾ, ਉਹ ਸੀਰੀਅਸ ਜ਼ਿਆਦਾ ਹੋ ਗਏ ਆ।
ਵੱਡੇ ਮੰਮੀ,
ਪਹਿਲਾਂ ਉਹਨਾਂ ਨੂੰ ਪ੍ਰੋਬਲਮ ਸੀਗੀ, ਇਨਫੈਕਸ਼ਨ ਹੋਈ, ਦਵਾਈ ਖਾਂਦੇ ਸੀ, ਉਸ ਤੋਂ ਬਾਅਦ ਵਿੱਚ ਠੀਕ ਹੋ ਗਏ, ਤਿਲਕ ਗਏ ਪਲੇਟਾਂ ਤੋਂ, ਤਿਲਕ ਕੇ ਡਿੱਗ ਪਏ। ਡਿੱਗਣ ਦੇ ਨਾਲ ਫਿਰ ਉਹਨਾਂ ਦਾ ਚੂਲਾ ਕਰੈਕ ਹੋ ਗਿਆ। ਫਿਰ ਉਹਨਾਂ ਨੇ ਆਪਰੇਸ਼ਨ ਕਰਾਇਆ। ਆਪਰੇਸ਼ਨ ਕਰਾਉਣ ਦੇ ਨਾਲ ਮੁੜ ਕੇ ਉਹ ਕੰਮ ਸੂਤ ਹੀ ਨਹੀਂ ਆਇਆ। ਸਿਰ ਆਉਂਦਾ ਅੱਧਾ।
ਕੋਈ ਨਹੀਂ, ਗਲਤ ਕਰੋ।
ਕੰਮ ਸੂਤ ਨਹੀਂ ਆਇਆ, ਜਿਸ ਕਰਕੇ ਫਿਰ ਨਾ ਦਵਾਈ ਤੇਜ਼ ਸੀਗੀ ਜਾਂ ਕਹਿ ਲਓ ਜਾਂ ਕੋਈ ਬਹਾਨਾ ਬਹਾਨਾ ਹੁੰਦਾ। ਤੇ ਕਿਡਨੀਆਂ ਤੇ ਜੋ ਪਹਿਲਾਂ ਵੀ ਇੱਕ ਕਿਡਨੀ ਖਰਾਬ ਸੀਗੀ, ਅੱਜ ਤੋਂ ਕਿ ਅੱਠ ਨੌ ਸਾਲ ਪਹਿਲਾਂ ਮੈਨੂੰ ਦੱਸਿਆ ਡਾਕਟਰਾਂ ਨੇ, ਇੱਕ ਕਿਡਨੀ ਖਰਾਬ ਸੀਗੀ ਤੇ ਇੱਕ ਕਿਡਨੀ ਜਿਹੜੀ ਉਹ ਤੀਹ ਕੁ ਪਰਸੈਂਟ ਸੀਗੀ, ਚਾਲੀ ਪਰਸੈਂਟ ਉਹ ਕੰਮ ਕਰੀ ਜਾਂਦੀ ਸੀਗੀ ਨਾ, ਉਹ ਚਾਲੀ ਪਰਸੈਂਟ ਕਿਡਨੀ ਵੀ ਕੰਮ ਕਰ ਜਾਂਦੀ ਹੁੰਦੀ ਆ। ਜਿੰਨਾ ਕਹਿ ਦੋ ਕਿ ਇੱਕ ਕਿਡਨੀ ਹੈ ਨਹੀਂ ਸੀ ਤੇ ਇੱਕ ਅੱਧੀ ਸੀਗੀ। ਤੇ ਉਹ ਹੁਣ ਰੱਬ ਤੁਹਾਡਾ ਭਲਾ ਕਰੇ ਵੀ ਉਹ ਹੁਣ ਹੋ ਗਈ ਆ ਜ਼ਿਆਦਾ ਦਵਾਈ ਖਾਣ ਦਾ, ਜ਼ਿਆਦਾ ਬਿਮਾਰ ਹੋ ਗਈ। ਚਲੋ ਇਹ ਰੋਜ਼ ਜਾਂਦੇ ਆ, ਕਈ ਵਾਰੀ ਰਾਤ ਨੂੰ ਜਾਣਾ ਪੈਂਦਾ ਆ ਤੇ ਦਿਨੇ ਵੀ ਜਾਣਾ ਪੈਂਦਾ, ਸਾਰੀ ਦਿਹਾੜੀ ਲੰਘ ਜਾਂਦੀ, ਰਾਤ ਉੱਥੇ ਰਹਿਣਾ ਪੈਂਦਾ ਆ, ਰਾਤ ਨੂੰ ਪਾਣੀ ਮੰਗਦੀ ਆ, ਫਿਰ ਉੱਠਣਾ ਉਠਾਲਣਾ, ਬਾਥਰੂਮ, ਕਈ ਕੁਛ ਨਾ, ਬਿਮਾਰ ਬੰਦਾ ਚੱਕਣਾ ਥੱਲਣਾ ਬੜਾ ਔਖਾ ਹੋ ਜਾਂਦਾ ਆ। ਜਿਸ ਕਰਕੇ ਫਿਰ ਨਾ ਸਾਡੇ ਕੋਲ ਬਲੌਗ ਨਹੀਂ ਕੋਈ ਬਣਿਆ ਹੈਗਾ, ਸੌਰੀ ਮੰਗਦੇ ਆ।
ਤੇ ਜੀ ਨਹੀਂ ਕਰਦਾ ਬਲੌਗ ਬਣਾਉਣ ਨੂੰ ਹਨਾ।
ਤੇ ਮਨ ਜਿਹਾ ਨਹੀਂ ਕਰਦਾ ਬਲੌਗ ਬਣਾਉਣ ਨੂੰ। ਤੇ ਬਾਕੀ ਇਹ ਆ ਕਿ ਵੈਸੇ ਚਲੋ ਅਸੀਂ ਵੀ ਇਹ ਕਹਿੰਦੇ ਆ ਠੀਕ ਹੋਵੇ, ਆਪਣੇ ਪਰਿਵਾਰ 'ਚ ਬੈਠੇ, ਪਰ ਕੱਲ੍ਹ ਹੋਸਪਿਟਲ ਭੇਜਿਆ ਸੀ ਜਲੰਧਰ ਇਹਨਾਂ ਨੂੰ, ਤੇ ਹੋਸਪਿਟਲ ਵਾਲੇ ਜਲੰਧਰਾਂ ਜਵਾਬ ਦੇ ਦਿੱਤਾ, ਕਹਿੰਦੇ ਲੈ ਜਾਓ ਘਰ ਸੇਵਾ ਕਰ ਲਓ, ਹੈ ਕੁਛ ਨਹੀਂ ਗਾ, ਕਹਾਣੀ ਜਿਹੜੀ ਨਾ ਕਹਾਣੀ ਖਤਮ ਆ।
ਤੇ ਹੁਣ ਜਾਣੀ ਅੰਦਰੋਂ ਸਾਰਾ ਕੁਝ ਡੈੱਡ ਹੋ ਗਿਆ, ਕੋਈ ਪੁਰਜਾ ਕੰਮ ਨਹੀਂ ਕਰਦਾ।
ਤੇ ਇਨਫੈਕਸ਼ਨ ਹੋ ਗਈ ਆ, ਹਾਰਟ ਵੀ ਹੋ ਗਿਆ ਆ। ਜੋ ਇੱਕ ਬਿਮਾਰੀ ਹੋਵੇ ਨਾ, ਪੰਜਾਹ ਨਿਕਲ ਆਉਂਦੀਆਂ ਹੁੰਦੀਆਂ ਆ। ਫਿਰ ਇਹ ਨਹੀਂ ਇਕੱਲਾ ਕਿਡਨੀਆਂ ਰਹਿਣ ਦਾ, ਫਿਰ ਬਹੁਤ ਜ਼ਿਆਦਾ ਸਰੀਰ 'ਚ ਹੋਰ ਵੀ ਕਈ ਕੁਛ ਨਿਕਲ ਆਉਂਦਾ ਹੁੰਦਾ ਆ।
ਹੂੰ
ਤੇ ਇਸ ਕਰਕੇ ਬਲੌਗ ਨਹੀਂ ਪਿਆ, ਮਾਫੀ ਮੰਗਦੇ ਆ। ਤੇ ਉੱਧਰੋਂ ਆਪਣਾ ਟਾਈਮ ਨਹੀਂ ਲੱਗਦਾ, ਤੇ ਇੱਕ ਆਪਣਾ ਝੋਨਾ ਥੋੜ੍ਹਾ ਹੋ ਗਿਆ ਲੇਟ। ਚਲੋ ਕੋਈ ਗੱਲ ਨਹੀਂ, ਲੱਗ ਜੂਗਾ ਇੱਕ ਦਿਹਾੜੀ ਖੰਡ ਹੋਰ ਸਹੀ। ਤੇ ਮੈਂ ਵੀ ਥੋੜ੍ਹੀ ਕੋਸ਼ਿਸ਼ ਨਹੀਂ ਕੀਤੀ ਛੇਤੀ ਲਾਉਣ ਦੀ, ਕਿਉਂਕਿ ਮੈਨੂੰ ਵੀ ਇਹ ਸੀਗਾ ਵੀ ਕਿਤੇ ਕੋਈ ਮਤਲਬ ਕਿ ਮਾੜਾ ਸੁਨੇਹਾ ਨਾ ਆ ਜਾਵੇ, ਮੁੜ ਕੇ ਉੱਧਰ ਭੱਜ ਨੱਠ ਪੈ ਜਾਂਦੀ ਆ। ਤੇ ਵਾਹਿਗੁਰੂ ਕਰੇ ਚਲੋ ਠੀਕ ਹੋਵੇ।
ਤੇ ਬਾਕੀ
ਰਿਸ਼ਤੇਦਾਰਾਂ ਨੇ ਬਹੁਤ ਸਪੋਰਟ ਕੀਤੀ ਆ, ਜਿੰਨੇ ਨੇੜੇ ਦੂਰੋਂ ਆ ਹਰ ਕੋਈ ਪਹੁੰਚਦਾ ਆ, ਦੇਖਣ ਲਈ ਆਉਂਦੇ ਆ, ਸਾਰੀ ਦਿਹਾੜੀ ਫੋਨ ਚੱਲਦਾ ਰਹਿੰਦਾ ਆ, ਰਿਸ਼ਤੇਦਾਰ ਫੋਨ ਕਰਦੇ ਫਿਰ ਇਹਨਾਂ ਨੂੰ।
ਸਾਰੇ ਫੋਨ ਕਰਦੇ ਆ।
ਤੇ ਫੋਨ 'ਤੇ ਗੱਲਬਾਤ ਪੁੱਛਦੇ ਆ। ਤਕਰੀਬਨ ਹਰ ਇੱਕ ਨੇ ਬਹੁਤ ਜ਼ਿਆਦਾ ਦੁੱਖ ਮਨਾਇਆ ਉਹਨਾਂ ਦਾ, ਕਿਉਂਕਿ ਉਹਦਾ ਉਹਨਾਂ ਦਾ ਸਾਰਿਆਂ ਦਾ ਪਿਆਰ ਸੀਗਾ।
ਪਿਆਰ ਇੰਨਾ ਅਸੀਂ ਪਾ ਗਏ ਤਾਂ ਬਹੁਤ ਹੀ ਜ਼ਿਆਦਾ।
ਤੇ ਜਿਸ ਕਰਕੇ ਨਾ ਹਰ ਕੋਈ ਬਾਹਰੋਂ ਵਿਦੇਸ਼ਾਂ ਤੋਂ ਫੋਨ ਕਰਦੇ ਆ, ਦੇਖਦੇ ਆ ਕੈਮਰੇ ਆਪਣੇ ਵੀਡੀਓ ਕਾਲ ਕਰਕੇ WhatsApp ਦੇਖਦੇ ਆ।
ਵੀਡੀਓ ਕਾਲ ਕਰਕੇ ਦੇਖਦੇ ਆ।
ਦੇਖੋ ਜੀ, ਇਹ ਪਿਆਰ ਆ ਤੇ ਨਫ਼ਰਤ ਕਰ ਲਓ ਤੇ ਨਫ਼ਰਤ ਫੈਲਦੀ ਆ, ਪਿਆਰ ਕਰ ਲਓ ਪਿਆਰ ਫੈਲਦਾ ਆ।
ਹੂੰ। ਆਪਣੀ ਜਵਾਨ ਆ ਜੀ ਇਹ ਤਾਂ।
ਵੈਸੇ ਚਲੋ ਅੱਜ ਦੇ ਸਮੇਂ ਵਿੱਚ ਨਫ਼ਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਸਮਾਂ ਬਹੁਤ ਭੈੜਾ ਆ, ਕੀ ਪਤਾ ਕਦੋਂ ਲੋੜ ਪੈ ਜਾਵੇ ਕਿਸੇ ਦੀ। ਤੇ ਇਸ ਕਰਕੇ ਨਾ
ਤੇ ਇੱਦਾਂ ਵੀ ਮਾਪਿਆਂ ਨੇ, ਜਿਹੜੀ ਮਾਪਿਆਂ ਨੇ ਸਦਾ ਲੋੜ ਹੁੰਦੀ ਹੈ ਨਾ।
ਤੇ ਦੇਖੋ ਕੀ ਬਣਦਾ ਆ, ਕੋਈ ਕਹਿ ਨਹੀਂ ਸਕਦੇ ਹੈਗੇ।
ਤੇ ਹੁਣ ਮੈਂ ਹੁਣ ਮੈਂ ਚੱਲੀ ਆ ਪਿੰਡ ਨੂੰ, ਜਾਣਾ ਪੈਣਾ।
ਤੇ ਹੁਣ ਇਹ ਫਿਰ ਚੱਲੇ ਆ, ਇਹ ਇਹਨਾਂ ਜਾਣਾ ਆ।
ਜਾਣਾ ਪੈਣਾ, ਸਾਰੇ ਰਿਸ਼ਤੇਦਾਰਾਂ ਨੇ ਆਉਣਾ ਅੱਜ ਦੇਖਣ ਹਨਾ।
ਤੇ ਰਿਸ਼ਤੇਦਾਰ ਵੀ ਆਉਂਦੇ ਆ, ਹੋਰ ਪਿੰਡ ਦੇ ਬਹੁਤ ਆਉਂਦੇ ਆ, ਜਿਨ੍ਹਾਂ ਨਾਲ ਬਹਿਣੀ ਉੱਠਣੀ ਬਹੁਤ ਸੀਗੀ, ਕਿਉਂਕਿ ਹਰ ਇੱਕ ਦੇ ਨਾਲ ਵਿਗਾੜੀ ਨਹੀਂ ਬਣਾਈ ਸੀ ਉਹਨਾਂ ਨੇ।
ਜਾਣੀ ਹਰ ਇੱਕ ਤਕਰੀਬਨ ਸਾਰਿਆਂ ਨਾਲ ਪਿਆਰ ਹੀ ਕੀਤਾ ਆ ਰਿਸ਼ਤੇਦਾਰਾਂ ਨੇ ਹਨਾ।
ਇੱਕ ਸਾਡੇ ਮੌਤ ਰਿਸ਼ਤੇਦਾਰ ਪਹਿਲਾਂ ਹੋ ਗਈ ਆ, ਉਹਦਾ ਇੱਕੀ ਤਰੀਕ ਨੂੰ ਭੋਗ ਆ।
ਹਾਂਜੀ।
ਆ ਇੱਕੀ ਤਰੀਕ ਉਹਦਾ ਭੋਗ ਪੈਣਾ, ਉਹ ਵੀ ਬਜ਼ੁਰਗ ਸੀ ਮਾਤਾ ਜੀ, ਤੇ ਇਹ ਵੀ ਚਲੋ ਬਜ਼ੁਰਗ ਹੀ ਆ, ਪਰ ਫਿਰ ਵੀ ਕਹਿੰਦੇ ਨਾ ਬਜ਼ੁਰਗਾਂ ਦਾ ਆਸਰਾ ਬਹੁਤ ਹੁੰਦਾ ਵਿਹੜੇ ਵਿੱਚ ਬੈਠਿਆਂ ਦਾ, ਇੱਕ ਬੋਹੜ ਵਾਂਗੂ ਹੁੰਦੇ ਆ।
ਇੱਦਾਂ ਬੜੇ ਵਧੀਆ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀਗੀ ਹਨਾ।
ਉਦੋਂ ਬਹੁਤ ਸੀਗਾ। ਚਲੋ ਹੁਣ ਦੇਖੋ ਜੀ,
ਤੇ ਵਾਹਿਗੁਰੂ ਦਾ ਨਾਂ ਲੈਣਾ, ਦੋ ਟਾਈਮ ਪਾਠ ਕਰਨਾ ਨਾ,
ਜਿਹੜਾ ਇਨਸਾਨ ਦੁਨੀਆ 'ਤੇ ਆਇਆ ਉਹਨੇ ਇੱਕ ਨਾ ਇੱਕ ਜਾਣਾ ਤਾਂ ਹੈਗਾ ਹੀ ਆ।
ਗੁਰੂ ਘਰ ਸੇਵਾ ਕਰਨੀ ਨੀ
ਚਲੋ ਕਿਸੇ ਨਾ ਕਿਸੇ ਬਹਾਨੇ ਰੱਬ ਲੈ ਜਾਂਦਾ ਆ, ਪਰ ਇਹ ਆ ਕਿ ਜੇ ਇੰਨਾ ਕਿਸੇ ਨੂੰ ਤੜਫਾਵੇ ਨਾ, ਸਹੀ ਮੈਨੇ ਜੇ ਮਾਫ ਕਰਨਾ ਕਹਿ ਹੋ ਗਿਆ, ਕਿਸੇ ਨੂੰ ਰੱਬ ਇੰਨਾ ਤੜਫਾਵੇ ਨਾ। ਜੇ ਨਾ ਜੇ ਖੜਨਾ ਹੀ ਆ ਤੇ ਚਲੋ ਲੈ ਜਾਵੇ, ਇਹ ਨਹੀਂ ਗੱਲ ਕੋਈ ਵੀ, ਹਰ ਇੱਕ ਨੇ ਜਾਣਾ, ਅਸੀਂ ਵੀ ਜਾਣਾ ਆ, ਸਾਰਿਆਂ ਨੇ ਜਾਣਾ ਆ, ਵੱਡੇ ਵਡੇਰੇ ਚਲੇ ਗਏ ਆ, ਪਰ ਇੰਨਾ ਦੁੱਖ ਦੇ ਕੇ ਨਾ ਖੜੇ ਕਿਸੇ ਨੂੰ ਨਾ।
ਦੇਖ ਨਹੀਂ ਹੁੰਦਾ ਬੰਦਾ। ਹਾਂ, ਜਿਹੜਾ ਦੁਨੀਆ ਤੇ ਆਇਆ ਦੁੱਖ ਦੇਖ ਨਹੀਂ ਹੁੰਦਾ।
ਜਿਹੜਾ ਬੰਦਾ ਮੰਜੇ 'ਤੇ ਰਿੜਕ ਹੋਵੇ, ਦੁੱਖ ਲੱਗੇ ਉਹਨੂੰ ਇੰਨਾ, ਹਰ ਵਕਤ ਰੋਵੇ, ਮੰਜੇ 'ਤੇ ਬੈਠਾ ਕਰਲਾਵੇ, ਹੈ ਨਾ।
ਦੇਖੋ ਇਲਾਜ ਵੀ ਬੜਾ ਹੋਇਆ ਤੇ ਔਰ ਸੇਵਾ ਵੀ ਬੜੀ ਆ। ਅੱਗੇ ਜਿਹੜਾ ਸੁੱਖ ਹੁੰਦਾ ਆਪਣੇ ਕਰਮਾਂ ਦਾ ਆ। ਤੇ ਗੱਲ ਇੱਦਾਂ, ਪਿਛਲੇ ਸਾਲ ਵੀ ਸਾਡੇ ਪਿਛਲੇ ਡੈਡੀ ਜੀ ਵੀ ਇੱਦਾਂ ਹੀ ਸੀ, ਸਾਲ ਹੀ ਹੋਇਆ ਇਹਨਾਂ ਨੂੰ।
ਪਿਛਲੇ ਸਾਲ ਆਹ ਐਂ ਕਿ ਚਲੋ ਆਹ ਜੂਨ ਮਹੀਨਾ ਆ ਤੇ ਪਿਛਲੇ ਮਹੀਨਾ ਮਈ ਸੀਗਾ, ਸਾਡੇ ਫਾਦਰ ਸਾਹਿਬ ਵੀ ਮਈ ਮਹੀਨੇ ਐਕਸਪਾਇਰ ਹੋਏ ਸੀ।
ਉਹ ਸੀਗਾ ਮਈ,
ਉਹ ਵੀ ਪੰਜ ਛੇ ਦਿਨ ਬਿਮਾਰ ਰਹੇ ਆ, ਉਹ ਵੀ ਇੰਦਾ ਤੜਫਦੇ ਬਹੁਤ ਸੀਗੇ ਤੇ ਦੇਖ ਨਹੀਂ ਹੁੰਦੇ ਸੀਗੇ।
ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਇਹਨਾਂ ਨੂੰ ਸਾਡੇ ਤੋਂ।
ਤੇ ਇਸ ਕਰਕੇ ਨਾ ਚਲੋ ਇਹ ਆ ਕਿ ਰੱਬ ਨਾ ਤੜਫਾਉਣ ਨਾਲੋਂ ਚਲੋ ਜੇ ਖੜਨਾ ਤਾਂ ਹੁੰਦਾ ਲੈ ਜਾਵੇ, ਇਹਦਾ ਤੜਫਾ ਵੀ ਨਾ ਕਿਉਂ, ਚਾਹੇ ਦੁਸ਼ਮਣ ਹੈ ਚਾਹੇ ਕੋਈ ਵੀ ਹੈ ਨਾ।
ਉਦੋਂ ਵੀ ਲੈ ਜਾਵੇ ਤਾਂ ਵਧੀਆ। ਕੋਈ ਵੀ
ਚਲੋ ਦੁਸ਼ਮਣ ਤਾਂ ਆਪਾਂ ਪਾਲਦੇ ਨੇਗੇ, ਬਣ ਜਾਣ ਕਹਿ ਨਹੀਂ ਸਕਦੇ, ਹਰ ਇੱਕ ਦਾ ਸਤਿਕਾਰ ਕਰੀਦਾ, ਪਿਆਰ ਕਰੀਦਾ ਆ। ਕੋਈ ਦੁਸ਼ਮਣ ਉੱਗ ਜਾਵੇ ਤਾਂ ਆਪਾਂ ਕਹਿੰਦੇ ਨਹੀਂਗੇ, ਆਪਾਂ ਤਾਂ ਹਰੇਕ ਨੂੰ ਕਹਿੰਦੇ ਆ ਭਰਾਵਾ ਦੁਨੀਆ 'ਤੇ ਆਏ ਆ, ਹੱਸ ਕੇ ਜੀਓ, ਹੱਸ ਕੇ ਹੱਸਦੇ ਰਹੋ, ਪਤਾ ਕੋਈ ਨਹੀਂ ਮਿੰਟ ਦਾ ਕੀ ਹੋਇਆ ਨਾ।
ਸਾਰੇ ਆਪਣੇ ਹੀ ਆ ਸਾਡੇ।
ਇੱਥੇ ਵੇਖਦੇ ਹੀ ਆ ਹਾਦਸੇ ਹੁੰਦੇ ਆ। ਆਹ ਜਹਾਜ਼ ਕਰੈਸ਼ ਹੋ ਗਿਆ ਅਹਿਮਦਾਬਾਦ, ਉਹ ਵਿਚਾਰੇ ਢਾਈ ਸੌ ਦੇ ਕਰੀਬ ਵਿੱਚ ਬੱਚੇ ਵਿੱਚ ਸਿਆਣੇ ਨਾ ਸੜ ਗਏ। ਉਹਨਾਂ ਵੱਲ ਦੇਖ ਕੇ ਬਹੁਤ ਹੁੰਦਾ ਵੀ ਦੱਸੋ ਕੀ ਕੀ ਸੋਚਾਂ ਸੋਚੀਆਂ ਹੋਣਗੀਆਂ, ਕੀ ਕੀ ਸੁਪਨੇ ਹੋਣਗੇ, ਇੰਗਲੈਂਡ ਜਾਵਾਂਗੇ, ਉੱਥੇ ਵਧੀਆ ਵਧੀਆ ਘਰ ਬਣਾਵਾਂਗੇ ਨਾ।
ਕਿੰਨਾ ਨੁਕਸਾਨ ਹੋ ਗਿਆ,
ਦੇਖੋ ਉਹਨਾਂ ਵੱਲ ਦੇਖ ਕੇ ਵੀ ਸਾਨੂੰ ਅਕਲ ਨਹੀਂ ਆਉਂਦੀ ਹੈਗੀ ਵੀ ਦੱਸ ਨਾ,
ਸਾਰਾ ਕੁਛ ਸਾਰਾ ਕੁਛ ਤਬਾਹ ਹੀ ਹੋ ਗਿਆ, ਸਾਰਾ ਕੁਛ ਤਬਾਹ ਹੋ ਗਿਆ।
ਉਹਨਾਂ ਵੱਲ ਦੇਖ ਕੇ ਵੀ ਅਸੀਂ ਸਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਇਹ ਜਿਹੜੀ ਜ਼ਿੰਦਗੀ ਆ ਨਾ, ਇਹ 'ਤੇ ਇਹ 'ਤੇ ਕਦੀ ਮਾਣ ਨਹੀਂ ਕਰਨਾ ਚਾਹੀਦਾ, ਨਾ ਹੰਕਾਰ ਕਰਨਾ ਚਾਹੀਦਾ ਆ। ਦੇਖੋ ਬੜੇ ਇਹੋ ਜਿਹੇ ਹਾਦਸੇ ਹੁੰਦੇ ਆ, ਤੇ ਪਰ ਬੰਦਾ ਸਮਝਦਾ ਨੀਗਾ।
ਅੱਗੇ ਕਰਮਾਂ ਦੀ ਗੱਲਾਂ, ਜੋ ਆਪਣੇ ਕਰਮਾਂ 'ਚ ਨਾ, ਜੋ ਆਪਣੇ ਕਰਮਾਂ 'ਚ ਹੈਗਾ ਉਹ ਲਿਖ ਕੇ ਉਹ ਲਿਖਿਆ ਲੈਣਾ ਹੀ ਲੈਣਾ ਨਾ ਆਪਾਂ।
ਤੇ ਇੱਕ ਬਾਕੀ ਕਰਮਾਂ ਦੀ ਖੇਲ ਹੁੰਦੀ ਆ, ਤੇ ਇਸ ਕਰਕੇ ਨਾ
ਤੇ ਤੇ ਮਨ ਬੜਾ ਪਰੇਸ਼ਾਨ, ਮਨ ਬਹੁਤ ਦੁਖੀ ਆ।
ਮਨ ਤਾਂ ਚਲੋ ਪਰੇਸ਼ਾਨ ਹੋਣਾ ਹੀ ਆ, ਜਦੋਂ ਹੈ ਨਾ ਘਰ 'ਚ ਪ੍ਰੋਬਲਮ ਪੈਂਦੀ ਆ, ਇਸ ਕਰਕੇ ਇਹਨਾਂ ਵਲੋਗ ਨਹੀਂ ਪਾਇਆ। ਮਾਫੀ ਮੰਗਦੇ ਆ ਸਾਰਿਆਂ ਤੋਂ।
ਤੇ ਕੱਲ੍ਹ ਮੇਰਾ ਮਨ ਕੀਤਾ ਨਹੀਂ, ਇੰਨੇ ਫੋਨ ਆਏ ਨਾ, ਜਾਣੀ ਮੇਰਾ ਮਨ ਇੰਨਾ ਖਰਾਬ ਹੋਇਆ। ਤੁਸੀਂ ਮੇਰੇ ਅੱਖਾਂ ਦੇਖੀ ਜਾਂਦੇ ਹੋਣਗੇ ਵੀ ਕਿੱਦਾਂ ਅੱਖਾਂ ਸੁੱਜੀਆਂ ਹੋਈਆਂ ਆ।
ਇਹਨਾਂ ਵੀ ਅੱਖਾਂ ਰੋ ਰੋ ਕੇ ਸਜਾਈਆਂ, ਹੁਣ ਕੀ ਕਰ ਸਕਦੇ ਆ।
ਤੇ ਰੋਣ ਜਾਣੀ ਜਿੱਦਾਂ ਕਹਿ ਲਓ ਰੋਂਦੇ ਨਹੀਂ ਹੈਗੇ, ਰੋਣਾ ਆਪ ਹੀ ਆ ਜਾਂਦਾ ਆ,
ਇੱਕ ਹੁੰਦਾ ਰੋਣਾ ਹੁੰਦਾ, ਕਿਸ ਕਈ ਤਰ੍ਹਾਂ ਦਾ ਰੋਣਾ ਹੁੰਦਾ।
ਹੈ ਨਾ,
ਇੱਕ ਬੰਦਾ ਖੁਸ਼ੀ ਦਾ ਰੋਂਦਾ ਆ, ਇੱਕ ਬੰਦਾ ਰੋਂਦਾ ਆ ਗਮੀ ਦਾ, ਇੱਕ ਬੰਦਾ ਰੋਂਦਾ ਕਿਸੇ ਨੂੰ ਦੁਖੀ ਦੇਖ ਕੇ।
ਰੋਂਦਾ ਆ।
ਇਹ ਇਹਨਾਂ ਦਾ ਰੋਣਾ ਇਹ ਆ ਕਿ ਚਲੋ ਜੇ ਰੱਬ ਨੇ ਖੜਨਾ ਵਿੱਚ ਇੱਕ ਵਾਰ ਲੈ ਜਾਵੇ, ਐਵੇਂ ਤੜਫਾਉਣ ਨਾਲੋਂ ਨਾ, ਕਾਹਤੋਂ ਐਵੇਂ ਤੜਫਾਉਣਾ ਕਿਸੇ ਨਾਲੋਂ ਕਿਸੇ ਨੂੰ ਨਾ। ਤੇ ਇਹਨਾਂ ਦਾ ਇਹ ਆ ਦੇਖ ਕੇ ਦੇਖ ਕੇ ਇਹਨਾਂ ਕੋਲ ਰਹਿ ਨਹੀਂ ਤਾਂ ਰੋਂਦੇ।
ਸਹੀ ਗੱਲ ਆ।
ਮੈਂ ਵੀ ਕੱਲ੍ਹ ਕਿਹਾ, ਮੈਂ ਕਿਹਾ ਵੀ ਰੋਇਆ ਨਾ ਕਰੋ, ਇਹ ਦੁਨੀਆ 'ਤੇ ਜਿਹੜਾ ਆਇਆ ਉਹਨੇ ਜਾਣਾ ਤਾਂ ਹੈਗਾ ਹੀ ਆ ਨਾ, ਰੋਣ ਨਾਲ ਕੁਛ ਨਹੀਂ ਹੁੰਦਾ ਹੈਗਾ।
ਪਰ ਮਾਂ ਰੱਬ ਨੇ ਇਹੋ ਜਿਹੀ ਇੱਕ ਚੀਜ਼ ਬਣਾ ਦਿੱਤੀ ਹੈ ਨਾ ਵੀ ਬਹੁਤ ਆਪਾਂ ਨਾ ਚਾਹੁੰਦੇ ਨੇ ਛੱਡ ਨਹੀਂ ਸਕਦੇ ਇਹਨਾਂ ਨੂੰ, ਮਾਂ ਨੂੰ।
ਚਲੋ ਮੈਂ ਇਹ ਕਹਿੰਦਾ ਰੋਣ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ ਹੈਗਾ। ਚਲੋ ਇਹ ਤਾਂ ਆਪਾਂ ਆਪਣੇ ਕਰਮਾਂ ਦੀ ਖੇਲ ਆ, ਚੰਗੇ ਕਰਮ ਕਰ ਲਓ ਚੰਗਾ ਹੋ ਜਾਂਦਾ ਤੇ ਮਾੜੇ ਕਰ ਮਾੜਾ ਹੋ ਜਾਂਦਾ ਆ, ਆਪ ਆਪਣੀ ਕਿਸਮਤ ਆ ਇਹ। ਤੇ ਚਲੋ ਖੈਰ ਕੋਈ ਨਹੀਂ ਹੁਣ
ਬਾਕੀ ਜਾ ਕੇ ਦੇਖਦੇ ਆ ਹੁਣ, ਹਨਾ, ਜਾ ਕੇ ਦੇਖਦੇ ਆ। ਮੇਰੇ ਭੈਣਾਂ ਭਰਾ ਜਿਹੜੇ ਸਾਡੇ ਨਾਲ ਸਾਡੇ ਨਾਲ ਜੁੜੇ ਆ, ਫਿਰ ਸਾਡੇ ਬਲੌਗ ਦੇਖਦੇ ਆ, ਉਹਨਾਂ ਨੂੰ ਹੋ ਜਾਂਦਾ ਵੀ ਬਲੌਗ ਕਾਹਤੇ ਨਹੀਂ ਹੋਇਆ। ਇਸ ਕਰਕੇ ਇਹ ਕਾਰਨ ਸੀਗਾ ਵੀ ਕੱਲ੍ਹ ਬਿਲਕੁਲ ਮਨ ਨਹੀਂ ਕੀਤਾ ਵੀਡੀਓ ਬਣਾਉਣ ਨੂੰ, ਹੈ ਨਾ, ਕੁਛ ਵੀ। ਦਿਨ ਇੱਦਾਂ ਲੰਘ ਗਿਆ, ਬਸ ਰੋਂਦੇ ਦਿਨ ਲੰਘ ਗਿਆ ਕੱਲ੍ਹ। ਬਾਕੀ ਸਾਰੇ
ਬਾਕੀ ਤੁਹਾਨੂੰ ਉੱਥੇ ਆ ਦਿਖਾ ਦਿੰਦੇ ਹਾਂ, ਉਹਨਾਂ ਉਹਨਾਂ ਦਾ ਵੀਡੀਓ ਬਣਾ ਕੇ ਪਾਉਂਦੇ ਤੁਹਾਡੇ ਵਲੋਗ ਦੇ ਉੱਤੇ, ਦੇਖਿਓ ਹੈ ਨਾ। ਪਾਠ ਬੜੇ ਕਰਦੇ ਹੁੰਦੇ ਸੀ ਪਰ ਪਾਠ ਵੀ ਨਹੀਂ ਕੰਮ ਆਇਆ ਚਲੋ ਹੈ ਨਾ।
ਪਾਠ ਸੇਵਾ ਇੰਨੀ ਕਰਨੀ, ਹਰੇਕ ਨਾਲ ਪਿਆਰ ਕਰਨਾ,
ਗੁਰੂ ਲੰਗਰ ਪਕਾਉਣਾ, ਜਿੱਥੇ ਵੀ ਕਿਤੇ ਪ੍ਰੋਗਰਾਮ ਕਿਤੇ ਹੋਣਾ,
ਚੰਗੇ ਮਾੜੇ ਨਾ ਜਾਣੀ ਖੜੇ ਹੋਣਾ ਜਾਣਾ ਹਰੇਕ ਤੇ ਨਾ। ਤੇ ਸਾਰਿਆਂ ਨੇ ਹੀ ਦੁੱਖ ਮਨਾਇਆ, ਸਾਰੇ ਪਿੰਡ ਨੇ ਔਰ ਸਾਰੇ ਰਿਸ਼ਤੇਦਾਰਾਂ ਨੇ।
ਪੂਰਾ ਪਿੰਡ ਆ ਗਿਆ ਜੀ ਉੱਥੇ, ਐਵੇਂ ਕਾਹਤੋਂ ਕਹੀਏ ਪੂਰਾ ਪਿੰਡ ਟੁੱਕਿਆ ਆ, ਪੂਰਾ ਪਿੰਡ ਵੇਖਣ ਆਇਆ, ਪਤਾ ਲੈਣ ਆਇਆ ਆ।
ਹਾਂ,
ਤੇ ਰਿਸ਼ਤੇਦਾਰ ਵੀ ਕਾਫੀ ਆਏ ਆ, ਸਾਰੇ ਆ ਵੀ ਰਹੇ ਆ
ਆਈ ਵੀ ਜਾਂਦੇ, ਦੋ ਦੋ ਵਾਰੀ ਆਈ ਜਾਂਦੇ ਆ।
ਤੇ ਬਾਹਰੋਂ ਵੀ ਕਾਫੀ ਮਦਦ ਕਰ ਵੀ ਰਹੇ ਆ। ਜਿੱਦਾਂ ਕਹਿ ਦੋ ਕਿ ਮਦਦ ਬੰਦਾ ਮਦਦ ਹੀ ਕਰ ਸਕਦਾ, ਹੋਰ ਖੜਾ ਤਾਂ ਨਹੀਂ ਕਰ ਸਕਦਾ ਕਿਸੇ ਨੂੰ, ਕੋਈ ਹੌਸਲਾ ਦੇ ਸਕਦਾ ਆ।
ਹਾਂ, ਕੋਈ ਕਿਸੇ ਦੀ ਕੋਈ ਕਿਸੇ ਦੀ ਜਿੱਦਾਂ ਕਹਿ ਲਓ ਵੀ ਉਮਰ ਨਹੀਂ ਕੋਈ ਵਧਾ ਸਕਦਾ, ਜਿੰਨੇ ਵਾਹਿਗੁਰੂ ਨੇ ਦਿੱਤੇ ਸਾਹ ਉਹ ਤਾਂ ਲੈਣੇ ਲੈਣੇ ਨਾ।
ਤੇ ਆਪਾਂ ਵੀ ਅੱਜ ਦੇਖਦੇ ਹਾਂ, ਦੁਪਹਿਰੋਂ ਬਾਅਦ ਜਾਵਾਂਗੇ, ਅੱਜ ਥੋੜ੍ਹਾ ਜਿਹਾ ਕੰਮ ਜਿਹਾ ਇੱਕ ਇਹਨਾਂ ਨੂੰ ਮੈਂ ਭੇਜਦਾ, ਮੈਂ ਇਹਨਾਂ ਨੂੰ ਕਹਿੰਦਾ ਤੁਸੀਂ ਜਾਓ ਤੁਸੀਂ।
ਤੇ ਮੈਨੂੰ ਹੁਣ ਜਾਣਾ ਪੈਣਾ ਹੈ ਤੇ ਮੇਰੇ ਤੋਂ ਨਹੀਂ ਰਹਿ ਹੁੰਦਾ ਹੈਗਾ। ਤੇ ਬਸ ਤੁਹਾਡੇ ਨਾਲ ਬਲੌਗ ਸ਼ੇਅਰ ਕਰਨਾ ਸੀਗਾ ਵੀ ਤੁਹਾਨੂੰ ਫਿਕਰ ਹੋ ਜਾਂਦਾ ਵੀ ਕਿਉਂ ਨਹੀਂ ਸਾਡੇ ਬਲੌਗ ਆਏ ਹੈਗੇ ਨਾ, ਤੇ ਇਹ ਗੱਲ ਸੀਗੀ। ਤੇ ਪਰਸੋਂ ਮੈਂ ਬਲੌਗ ਪਾਇਆ ਸੀ, ਕੱਲ੍ਹ ਤੱਕ ਉਹ ਬਣਿਆ ਨਹੀਂ ਹੈਗਾ। ਚਲੋ ਠੀਕ ਹੈ ਜੀ,
ਚਲੋ ਠੀਕ ਹੈ, ਬਾਕੀ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ ਨਾ। ਠੀਕ ਹੈ ਜੀ।
ਕਲਿੱਪ ਐਡ ਕਰਦੇ ਹਾਂ ਕੋਈ।